ਨਵੇਂ ਚੁਣੇ ਗਏ ਪੰਚਾਂ ਦਾ ਸਹੁੰ ਚੁੱਕ ਸਮਾਗਮ। ਸਪੀਕਰ ਕੁਲਤਾਰ ਸੰਧਵਾਂ ਨੇ ਪੰਚਾਂ ਨੂੰ ਸਹੁੰ ਚੁਕਾਈ। 245 ਪੰਚਾਇਤਾਂ ਦੇ 1653 ਪੰਚਾਂ ਨੂੰ ਸਹੁੰ ਚੁਕਾਈ ਗਈ।
ਦਾ ਕੰਮ ਹੁੰਦਾ ਹੈ।
ਥੋੜਾ ਨੀਵਾਂ ਰੱਖਿਓ, ਕਰਮਣਾ ਹੀ ਨੀਵਾਂ ਰੱਖਿਓ।
ਨਗਰ ਦੀ ਸੇਵਾ ਕਰਨ ਦੀ ਜ਼ਿੰਮੇਵਾਰੀ ਨਗਰ ਦੀ ਲੋਕਾਂ ਨੇ, ਵੱਖ-ਵੱਖ ਨਗਰਾਂ ਦੇ ਲੋਕਾਂ ਨੇ ਆਪਣੇ ਆਪਣੇ ਨਗਰ ਦੇ ਪੰਚਾਂ ਨੂੰ ਦਿੱਤੀ ਹੈ, ਸਰਪੰਚਾਂ ਨੂੰ ਦਿੱਤੀ ਹੈ। ਸੋ ਸਰਪੰਚਾਂ ਦੀ ਸਹੁੰ ਪਹਿਲਾਂ ਹੋ ਚੁੱਕੀ ਹੈ ਤੇ ਅੱਜ ਸਾਰੇ ਮਾਣਯੋਗ ਜਿਹੜੇ ਸਾਡੇ ਪੰਚ ਨੇ, ਪੰਚ ਸਾਹਿਬਾਨ ਨੇ, ਇੱਕ ਉਹਨਾਂ ਨੂੰ ਪ੍ਰਤੀਬੱਧਤਾ ਲੱਗੇ ਇੱਕ ਵੀ ਅਸੀਂ ਇਹ ਸੇਵਾ ਪੂਰਾ ਤਨਦੇਹੀ ਨਾਲ ਕਰਨੀ ਹੈ। ਔਰ ਮੈਨੂੰ ਪਤਾ ਸਾਡੇ ਫਰੀਦਕੋਟ ਦੀਆਂ ਪੰਚਾਇਤਾਂ ਪੂਰੀਆਂ ਕਾਇਮ ਪੰਚਾਇਤਾਂ ਔਰ ਬੜੇ ਅੱਗੇ ਹੋ ਕੇ ਇਹ ਸੇਵਾ ਕਰਦੀਆਂ। ਮੈਂ ਆਪ ਸਰਪੰਚ ਰਿਹਾ, ਸੋ ਇੱਥੋਂ ਦੇ ਬੜੀ ਐਨਰਜੀ ਹੈ ਸਾਡੇ ਲੋਕਾਂ 'ਚ ਜੀ।
ਸਰ,
ਜਿਹੜੇ ਸਾਰੇ ਜਿਹੜੇ ਪੰਚ ਆ ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜਾ ਦਿਸਦਾ ਹੀ ਨਹੀਂ ਕੋਈ, ਉਹਨੂੰ ਕੀ ਦੇਖਣਾ।
ਪਿੰਡ ਤੁਹਾਡਾ?
ਮੇਰਾ ਨਾਮ ਹੈਗਾ ਜਗਤਾਰ ਸਿੰਘ ਬਰਾੜ ਜੀ। ਮੇਰਾ ਹੈਗਾ ਖਾਰਾ ਪਿੰਡ ਪੱਛਮੀ।
ਸਰਪੰਚ?
ਹਾਂਜੀ, ਮੈਂ ਸਰਪੰਚ ਹਾਂ ਖਾਰੇ ਪੱਛਮੀ ਤੋਂ।
ਕਿਸ ਤਰ੍ਹਾਂ ਲੱਗ ਰਿਹਾ ਪ੍ਰੋਗਰਾਮ? ਪੰਚਾਂ ਨੂੰ ਵੀ ਅੱਜ ਸਹੁੰ ਚੁਕਾਈ ਗਈ, ਸਰਪੰਚਾਂ ਨੂੰ ਪਹਿਲਾਂ ਹੀ ਚੁਕਾਈ ਗਈ ਸੀ।
ਬਹੁਤ ਵਧੀਆ ਲੱਗ ਰਿਹਾ ਜੀ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਅੱਜ। ਸਾਰੇ ਪੰਚ ਸਾਹਿਬ ਨੂੰ ਮੈਂ ਮੁਬਾਰਕਾਂ ਵੀ ਦਿੰਨਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਤੇ ਅੱਜ ਤੋਂ ਸਾਰਿਆਂ ਨੇ ਸਹੁੰ ਚੱਕ ਲਈ ਆ ਤੇ ਹੁਣ ਪਿੰਡ 'ਚ ਕੋਈ ਵੀ ਮਤਭੇਦ ਤੋਂ ਬਿਨਾਂ ਅਸੀਂ ਕੰਮ ਕਰਾਂਗੇ। ਸਾਰੇ ਪੰਚਾਂ ਨੂੰ ਮੈਂ ਵੀ ਇਹੀ ਕਹਿਣਾ ਕਿ ਕੋਈ ਵੀ ਕਿਸੇ ਨਾਲ ਕੋਈ ਮਤਭੇਦ ਨਾ ਰੱਖੋ ਤੇ ਹੁਣ ਕੰਮ ਕਰੋ, ਪਿੰਡ 'ਚ ਵੱਧ ਤੋਂ ਵੱਧ ਚੰਗਾ ਕੰਮ ਹੋਵੇ।
ਕਿਸ ਤਰ੍ਹਾਂ ਦੇ ਅਧੂਰੇ
ਸਾਹਮਣੇ ਪੰਚ ਬਈ ਪਿੰਡ ਦੇ ਹਰੇਕ ਨੂੰ ਹੁੰਦਾ ਹੀ ਆ, ਕੰਮ ਤਾਂ ਪਿੰਡ ਦੇ ਮੁੱਕਦੇ ਹੀ ਨਹੀਂਗੇ। ਉਹ ਤੁਸੀਂ ਗਲੀਆਂ ਨਾਲੀਆਂ ਦਾ ਲੈ ਲਓ, ਲਾਈਟਾਂ ਦਾ ਲੈ ਲਓ, ਪੀਣ ਵਾਲੇ ਪਾਣੀ ਦਾ ਲੈ ਲਓ। ਜੇ ਮੇਰੇ ਪਿੰਡ ਦਾ ਸਭ ਤੋਂ ਵੱਡਾ ਕੰਮ ਪੀਣ ਵਾਲੇ ਪਾਣੀ ਦਾ ਜੀ, ਅਸੀਂ ਉਹ ਤੇ ਵਰਕ ਕਰੀ ਵੀ ਜਾਂਦੇ ਆ ਤੇ ਆਉਣ ਵਾਲੇ ਦਿਨਾਂ 'ਚ ਉਹਨੂੰ ਪਰਮਾਤਮਾ ਕਿਰਪਾ ਕਰੂਗਾ, ਲੋਕ ਸਾਥ ਦੇਣਗੇ, ਠੀਕ ਕਰਾਂਗੇ।
ਮੈਡੀਕਲ ਸਹੂਲਤਾਂ?